ਖਨੌਰੀ ਬਾਰਡਰ ਤੇ ਮਾਝੇ ਵਾਲੇ ਵੀਰ ਸਾਡੇ ਪਹੁੰਚੇ ਆ ਜੀ, ਪਿੰਡ ਸਭਰਾ ਤੋਂ, ਪਿੰਡ ਸਭਰਾ ਤੋਂ ਪਹੁੰਚਿਆ ਜੀ ਵੀਰ ਸਾਡੇ ਕੁਲਦੀਪ ਸਿੰਘ, ਲਵ ਸਿੰਘ ਡਾਟ, ਕਿਉਂਕਿ ਸ਼ਿਫਟ ਬਦਲੀ ਜਾ ਰਹੀ ਹੈ ਜੀ ਵਾਰੀ ਟੂ ਵਾਰੀ ਦੁਬਾਰਾ, ਜਿਵੇਂ ਯੋਧੇ ਆਉਂਦੇ ਆ ਤੇ ਵਾਰੀ ਵਾਰੀ ਸ਼ਿਫਟ ਬਦਲੀ ਜਾਂਦੀ ਆ ਜੀ। ਤੇ ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਜੇ ਆਪਣੇ ਅੱਜ ਖਨੌਰੀ ਪਹੁੰਚੇ ਜੇ, ਕੀ ਤੁਹਾਡੇ ਵੇਖਿਆ ਇੱਥੇ ਅੱਜ ਜੀ?
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੱਥੇ ਆਏ ਆ, ਵੇਖ ਕੇ ਖੁਸ਼ੀ ਇੰਨੀ ਆ, ਸੰਗਤ ਨੇ ਬੱਲੇ ਬੱਲੇ ਕਰਾਈ ਪਈ ਆ।
ਹਾਂਜੀ।
ਇਹ ਉਹ ਦਿੱਲੀ ਨਾਲੋਂ ਵੀ ਜਿਹੜਾ ਸੰਗਤ ਇੱਥੇ ਜ਼ਿਆਦੀ ਆ। ਤੇ ਦੂਜੇ ਵੀਰ ਜਿਹੜੇ ਘਰ ਬੈਠੇ ਉਹਨਾਂ ਨੂੰ ਕਹਿੰਦੇ, ਵੀਰੋ ਆਪਣੀ ਡਿਊਟੀਆਂ ਲਾਓ, ਤਗੜੇ ਹੋ, ਨਿਕਲ ਕੇ ਆਓ, ਆਪਣੇ ਹੱਕਾਂ ਵਾਸਤੇ ਆਉਣਾ।
ਬਿਲਕੁਲ ਜੀ।
ਆਪਾਂ ਕਿਸੇ ਵਾਸਤੇ ਨਹੀਂ ਨਾ, ਆਪਾਂ ਆਪੋ ਆਪਣੇ ਹੱਕਾਂ ਵਾਸਤੇ ਆਉਣਾ।
ਬਿਲਕੁਲ ਜੀ।
ਸਾਰੇ ਕਿਸਾਨ ਆਪਾਂ।
ਬਿਲਕੁਲ ਜੀ।
ਸੰਗਤ ਨੂੰ ਬੇਨਤੀ ਕਰਦੇ, ਵੱਧ ਤੋਂ ਵੱਧ ਚੜ੍ਹ ਕੇ ਆਓ, ਤਗੜੇ ਹੋ ਕੇ ਪਿੱਛੋਂ।
ਵਾਹ ਜੀ ਵਾਹ, ਬੜੀ ਤਗੜੀ ਗੱਲ ਹੈ ਜੀ। ਹਾਂਜੀ, ਇੱਧਰ ਸਾਡੇ ਠੇਕੇਦਾਰ ਸਾਹਿਬ ਜੀ। ਹਾਂਜੀ।
ਹਾਂਜੀ।
ਅੱਜ ਪਹੁੰਚੇ ਜੇ ਅੰਦੋਲਨ ਦੇ ਵਿੱਚ, ਕੀ ਕੁਝ ਦੇਖਣ ਨੂੰ ਮਿਲਿਆ, ਕੀ ਤੁਸੀਂ ਇੱਥੇ ਵੇਖਿਆ, ਕਿਵੇਂ ਸਿੰਘੂ ਮੋਰਚੇ ਵਾਲਾ, ਦਿੱਲੀ ਵਾਲਾ ਮਾਹੌਲ ਲੱਗਦਾ ਕਿ ਦਿੱਲੀ ਨਾਲ ਵੀ ਤਾਂ ਕੰਮ?
ਦੇਖੋ, ਪਤਾ ਕੀ ਹੈ ਜੀ, ਦਿੱਲੀ ਮਾਹੌਲ ਹੋਰ ਸੀਗਾ।
ਹਾਂਜੀ।
ਇੱਥੇ ਮਾਹੌਲ ਜਿਹੜਾ ਤਣਾਅਪੂਰਨ ਬਣਿਆ।
ਹਾਂਜੀ।
ਬਹੁਤ ਨੁਕਸਾਨ ਹੋਇਆ ਸਿੰਘਾਂ ਦਾ।
ਹਾਂਜੀ।
ਨਹੀਂ ਸਰਕਾਰਾਂ ਨੂੰ ਕਰਨਾ ਚਾਹੀਦਾ। ਅਸੀਂ ਉਹਦੇ ਆਪਦੇ ਭਾਰਤ ਦੇ ਵਾਸੀ ਆਂ, ਕੋਈ ਅਸੀਂ ਗੈਰ ਸਿੱਖ ਨੇ ਜਾਂ ਗੈਰ ਹਿੰਦੁਸਤਾਨੀ ਨਹੀਂ ਗੇ।
ਬਿਲਕੁਲ ਜੀ, ਬਿਲਕੁਲ।
ਬਹੁਤ ਮਾੜਾ ਵਤੀਰਾ ਕੀਤਾ ਸੈਂਟਰ ਸਰਕਾਰ ਨੇ, ਨਹੀਂ ਕਰਨਾ ਚਾਹੀਦਾ। ਇਹਦਾ ਡਟ ਕੇ ਵਿਰੋਧ ਕਰਾਂਗੇ।
ਡਟ ਕੇ ਵਿਰੋਧ ਕਰਾਂਗੇ। ਬਹੁਤ ਵਧੀਆ ਜੀ। ਦੇਖੋ, ਵੱਡੇ ਵੱਡੇ ਟਰੈਕਟਰ ਆ ਇਸ ਸਾਈਡ ਤੇ। ਤੁਸੀਂ ਲਵ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਬਾਈ ਜੀ? ਆਵੇ ਲਾ, ਚਲੋ ਚਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਂ ਇਹੋ ਬੇਨਤੀ ਕਰੂੰਗਾ, ਜਿਹੜੇ ਭਰਾ ਘਰਾਂ ਦੇ ਬੈਠੇ ਆ, ਅੰਦੋਲਨ ਦਾ ਹਿੱਸਾ ਬਣੀਏ ਵੱਧ ਚੜ੍ਹ ਕੇ। ਜਿੰਨੀ ਭੀੜ ਹੋਊਗੀ, ਸੰਗਤ ਜਿੰਨੀ ਵੱਧ ਤੋਂ ਵੱਧ ਹੋਊਗੀ, ਓਨਾ ਹੀ ਜਿਹੜਾ ਪ੍ਰੈਸ਼ਰ ਦਾ ਦਬਾਅ ਜਿਹੜਾ ਸਰਕਾਰ ਤੇ ਬਣੂਗਾ। ਬਾਕੀ ਚਲੋ ਇਹ ਹੈ ਕਿ ਜੇ
ਜੋ ਅੱਜ ਵੇਖਿਆ, ਕੀ ਕੁਝ ਲੱਗਦਾ ਤੁਹਾਨੂੰ ਇਹ?
ਹਾਲਾਤ ਜਿਹੜੇ ਆ, ਉਹ ਹਾਲਾਤ ਇੱਕ ਨਾ ਜ਼ਬਰ ਜਿਹੜਾ ਸਰਕਾਰ ਵੱਲੋਂ ਢਾਇਆ ਗਿਆ ਵਾ, ਕੋਈ ਅੰਤ ਹੀ ਨਹੀਂ ਛੱਡਿਆ ਗਿਆ। ਨਿਹੱਥੇ ਕਿਸਾਨਾਂ ਦੇ ਉੱਤੇ ਜਿਹੜਾ ਵਾਰ ਕੀਤਾ ਗਿਆ ਵਾ, ਸਾਡੇ ਨੌਜਵਾਨ ਮੁੰਡੇ ਵਿਚਾਰੇ ਜਿਹੜੇ ਆ, ਉਹਨਾਂ ਦੀ ਮੌਤ ਹੋ ਗਈ ਆ। ਕਿੰਨੇ ਕੁ ਸਾਡੇ ਟਰੈਕਟਰ ਭੰਨ ਦਿੱਤੇ, ਗੱਡੀਆਂ ਭੰਨ ਦਿੱਤੀਆਂ ਗਈਆਂ ਵਾ। ਉਹ ਇਹ ਮਤਲਬ ਸਰਕਾਰ ਨੂੰ ਸ਼ਰਮ ਆਉਣੀ ਚਾਹੀਦੀ ਆ। ਇੰਨੀ ਮਾੜੀ ਘਟਨਾ ਤੁਸੀਂ ਵੇਖਿਆ, ਲੜਾਕੂ ਜਹਾਜ਼, ਡਰੋਨ ਰਾਹੀਂ ਕਈ ਕੁਛ ਜਿਹੜੀ ਆ ਬਹੁਤ ਘਟੀਆ ਹਰਕਤਾਂ ਦੇ ਉੱਤਰ ਆਈ ਆ।
ਹਮਲੇ ਕਰਾ ਰਹੀ ਆ। ਚਲੋ ਮੋੜ ਲਓ, ਮੋੜ ਲਓ।
ਕੋਈ ਗੱਲ ਨਹੀਂ ਆ, ਸਰਕਾਰ ਆਪਦੀ ਕਰ ਲਵੇ, ਇੱਧਰ ਵੀ ਏਕਾ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਵਾ।
ਵਾਹ ਜੀ ਵਾਹ।
ਤੇ ਜਿੱਤ ਸੱਚ ਦੀ ਹੋਣੀ।
ਬਿਲਕੁਲ ਜੀ। ਤੇ ਆ ਵੇਖੋ ਕੁਲਦੀਪ ਸਿੰਘ ਸਾਰਾ ਵੀਰ, ਇਹ ਵੀ ਉੱਥੇ ਆਪਣੇ ਨਾਲ ਜੁੜਿਆ ਰਿਹਾ, ਦੁੱਖ ਬੜਾ ਸੀ। ਕੁਲਦੀਪ ਸਿੰਘ ਜੀ, ਬੜੀ ਦੁੱਖ ਦਾ।
ਬਹੁਤ ਜ਼ਿਆਦਾ, ਬਹੁਤ ਜੀ। ਸ਼ਾਂਤਮਈ ਬੈਠੇ, ਤੁਹਾਨੂੰ ਪਤਾ।
ਇਹਨਾਂ ਕੋਲ ਕਿਹੜੇ ਡੰਡੇ ਚਲੋ।
ਸੀਗੇ। ਸ਼ਾਂਤਮਈ ਅੱਗੇ ਵਧਦੇ ਤੇ ਵਿਚਾਰੇ ਨਾਲ ਅਤਿਆਚਾਰ ਕੀਤਾ ਬਹੁਤ ਜ਼ਿਆਦਾ।
ਮਾੜੀ ਗੱਲ ਹੈ ਨਾ।
ਮੋਦੀ ਨੇ ਕੀਤਾ ਬਹੁਤ ਜ਼ਿਆਦਾ।
ਧੰਨਵਾਦ ਜੀ, thank you. ਵੇਖੋ ਜੀ, ਆਹ ਟਰੈਕਟਰ ਭੰਨਿਆ ਵਾ, ਆਹ ਟਰੈਕਟਰ ਭੰਨਿਆ ਹੀ ਆ ਬੜਾ ਮੁੰਡੇ ਦਾ ਖਾਤਾ ਬੈਨ ਕਰਤਾ। ਤੇ ਵੀਡੀਓ ਸ਼ੇਅਰ ਕਰ ਦਿਓ ਬਾਈ ਜੀ ਵੱਧ ਤੋਂ ਵੱਧ। ਤੇ ਵੇਖੋ ਜਿਹੜੇ ਯੋਧੇ ਮੋਰਚਿਆਂ 'ਚ ਡਟੇ ਹੋਏ ਆ। ਤੇ
ਨੌਜਵਾਨ ਵੀਰਾਂ ਨੂੰ ਬੇਨਤੀ ਹੈ ਕਿ ਬੈਰੀਕੇਡਾਂ ਵੱਲ ਜਾਣ ਦੀ ਕੋਸ਼ਿਸ਼ ਨਾ ਕਰਨ।
ਆਹ ਵੇਖੋ ਜੀ।
ਪਹਿਲਾਂ ਹੀ ਮਾਹੌਲ ਖਰਾਬ ਹੋਇਆ ਹੈ, ਕਿਸੇ ਵੀ ਕਿਸਮ ਦੀ ਹੁੱਲੜਬਾਜ਼ੀ ਨਾ ਕੀਤੀ ਜਾਵੇ। ਹੱਥ ਜੋੜ ਕੇ ਵੀ ਬੇਨਤੀ ਹੈ ਵੀਰਾਂ ਨੂੰ।
ਆਪੇ ਨਾ ਦੇ।
ਅਜੇ ਵੇਖਿਆ ਮੈਂ ਲੋਕ ਗਾਲਾਂ ਕੱਢਣ ਡਏ ਆ, ਮੰਡੀਰ ਆਂਦੀ ਇਹ।
ਸ਼ੇਅਰ ਕਰ ਦਿਓ ਦੋਸਤੋ।